ਇਹ ਸਾਡਾ ਵਾਅਦਾ ਤੁਹਾਡੇ ਨਾਲ ਵੀ ਤੁਸੀਂ ਆਪਣੇ ਸਰੀਰ ਦੇ ਵਿੱਚੋਂ ਸੋਚੋ 50% ਸਮੱਸਿਆਵਾਂ ਕੱਲੀ ਅਦਰਕ ਤੇ ਪਾਣੀ ਨਾਲ ਠੀਕ ਕਰ ਲਓ ਤੁਹਾਡੇ ਰੋਗਾਂ ਨਾਲ ਲੜਨ ਵਾਲੀ ਸ਼ਕਤੀ ਜਦੋਂ ਤੁਹਾਡੀ ਤਾਕਤਵਰ ਹੋਏਗੀ ਫਿਰ ਤੁਸੀਂ ਕੱਲਾ ਪਾਣੀ ਪੀਓਗੇ ਉਹ ਪਾਣੀ ਵੀ ਤੁਹਾਨੂੰ ਬਦਾਮਾਂ ਨਾਲੋਂ ਵੱਧ ਅਸਰ ਕਰੇਗਾ ਇਹ ਮੈਂ ਨਹੀਂ ਇਹ ਕੁਦਰਤ ਕਹਿੰਦੀ ਹੈ ਸਾਡੇ ਪੋਟੇ ਜਿੰਨਾ ਹੈ ਅਦਰਕ ਇਸ ਤਰ੍ਹਾਂ ਦਾ ਕੰਮ ਕਰੇਗਾ ਇਸ ਤਰ੍ਹਾਂ ਦਾ ਅਸੀਂ ਕਹਿ ਲਈ ਕਿ ਕਰਾਮਾ ਤੁਹਾਡੇ ਸਰੀਰ ਦੇ ਵਿੱਚ ਕਰ ਸਕਦਾ ਹੈ ਜਿਸ ਨੂੰ ਦੇਖ ਕੇ ਸੁਣ ਕੇ ਤੁਸੀਂ ਹੈਰਾਨ ਰਹਿ ਸਕਦੇ ਹੋ ਇਹ ਵੀ ਚੀਜ਼ ਆ ਜਦੋਂ ਉਹਨੂੰ ਉਹਦੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਉਹਦੇ ਨਿਯਮ ਦੇ ਅਨਸਾਰ ਉਹਨੂੰ ਬਣਾਇਆ ਜਾਵੇ ਤਾਂ ਉਹਦੇ ਰਿਜ਼ਲਟ ਕੋਈ ਹੋਰ ਹੋ ਜਾਂਦੇ ਆ ਇਸ ਅਦਰਕ ਨਾਲ ਆਪਣੇ 슈ਗਰ ਨੂੰ ਵੀ ਕੰਟਰੋਲ ਕਰ ਸਕਦੇ ਆ ਅਦਰਕ ਨਾਲ ਬਿਲਕੁਲ ਜੀ ਕਰ ਸਕਦੇ ਆ 슈ਗਰ ਕੋਈ ਵੀ ਰੋਗ ਨਹੀਂ ਆ ਇੱਕ ਡਾਰਾ 200 ਤੱਕ ਰੋਟੀ ਖਾਣ ਤੋਂ ਬਾਅਦ ਜੇ ਤੁਹਾਡਾ 슈ਗਰ ਲੈਵਲ ਆ ਰਿਹਾ ਤੇ ਨਾਰਮਲ ਆ ਅਗਰ 200 ਤੋਂ ਉੱਤੇ ਜਾਵੇ ਤਾਂ ਫਿਰ ਆਪਾਂ ਚਿੰਤਾ ਦਾ ਮਤਲਬ 슈ਗਰ ਸਾਡੀ એનર્ਜੀ ਆ ਉਹ ਇਸ એનર્ਜੀ ਨੂੰ ਇਹ ਬਣਾ ਕੇ ਰੱਖਣ ਲਈ ਸਭ ਤੋਂ ਵਧੀਆ ਮੈਡੀਸਨ ਬਣੇਗੀ ਅੱਜ ਇਹ ਅਦਰਕ ਅਦਰਕ ਨੂੰ ਸਿੱਧਾ ਖਾਣਾ ਹੈ ਅਦਰਕ ਨੂੰ ਚਿੱਤ ਕੇ ਖਾਣਾ ਹੈ ਜਾਂ ਕਿਵੇਂ ਕਰਨਾ ਹੈ ਅਸੀਂ ਹਮੇਸ਼ਾ ਕਹਿੰਦੇ ਆ ਸਾਡਾ ਮਕਸਦ ਵਾ ਕੁਦਰਤ ਨਾਲ ਜਾਣੂ ਕਰਾਉਣਾ ਪਰ ਹਮੇਸ਼ਾ ਅਸੀਂ ਜਿਹੜੀ ਵੀ ਚੀਜ਼ ਟੇਬਲ ਤੇ ਰੱਖਦੇ ਆ ਉਹ ਆਰਟੀਫੀਸ਼ੀਅਲ ਨਹੀਂ ਗਈ ਉਹ ਦੁਨਿਆਵੀ ਨਹੀਂ ਗਈ ਉਹ ਕੁਦਰਤੀ ਆ ਜਿਸ ਘਰ ਦੇ ਵਿੱਚ ਅਦਰਕ ਹੋਏਗੀ ਉਸ ਘਰ ਦੇ ਵਿੱਚ ਕਦੇ ਵੀ ਯੂਰਿਕ ਐਸਿਡ ਕਦੇ ਵੀ ਦਰਦਾਂ ਦੀ ਦਵਾਈਆਂ ਦਾ ਪੱਕਾ ਨਹੀਂ ਆਏਗਾ ਅਗਰ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਜੀ ਤੁਸੀਂ ਕਹਿ ਰਹੇ ਹੋ ਕਿ ਅਦਰਕ ਪੇਟ ਲਈ ਬੜੀ ਮਫੀਦ ਚੀਜ਼ ਹੈ ਕਿਵੇਂ ਇਸਤੇਮਾਲ ਕਰ ਸਕਦੇ ਹਾਂ ਅਸੀਂ ਪੇਟ ਦੇ ਰੋਗਾਂ ਵਾਸਤੇ ਖਾਸ ਕਰਕੇ ਦੁਪਹਿਰ ਦੇ ਖਾਣੇ ਤੋਂ ਬਾਅਦ ਉਹ ਰਾਤ ਦੇ ਖਾਣੇ ਤੋਂ ਬਾਅਦ ਸਿਰਫ ਅੱਧਾ ਅੱਧਾ ਗਲਾਸ ਤੁਸੀਂ ਦੋ ਟਾਈਮ ਲੈਣਾ ਵਾ ਇਹ ਡਾਈਜੈਸ਼ਨ ਵਾਸਤੇ ਇਹ ਐਲਡੀਐਲ ਚ ਵਾਸਤੇ ਕੋਲੇਸਟ੍ਰੋਲ ਵਾਸਤੇ ਸ਼ੂਗਰ ਵਾਸਤੇ ਬੜਾ ਬਾਕੂਬ ਫਾਇਦਾ ਦੇਗਾ ਇਹਦਾ ਜਿਹੜਾ ਨੁਸਖਾ ਹੈ ਉਹ 3 ਮਹੀਨੇ ਬਾਅਦ ਜਿਹੜਾ HbA1c ਜਿਹੜਾ ਲੈਵਲ ਚੈੱਕ ਕਰਾਊਗਾ ਉਹ ਜਿਹੜਾ ਲੈਵਲ ਆ 10 ਤੋਂ ਘਟ ਕੇ ਉਹ 6 ਤੋਂ 7 ਦੇ ਵਿੱਚ ਵਿੱਚ ਆ ਜਾਊਗਾ ਇਹ ਸਾਡੇ ਨੁਸਖੇ ਫਾਰਮੂਲੇ ਦੇ ਨਾਲ ਪੇਟ ਦੀ ਸਮੱਸਿਆਵਾਂ ਮੋਟਾਪੇ ਦੀਆਂ ਸਮੱਸਿਆਵਾਂ ਤੇ ਜਿਹੜੀ 슈ਗਰ ਦੀ ਸਮੱਸਿਆ ਹੈ ਕਿੰਨੇ ਦਿਨਾਂ ਬਾਅਦ ਕੰਟਰੋਲ ਚ ਆਉਣੀ ਸ਼ੁਰੂ ਹੋ ਜਾਂਦੀ ਹੈ ਪਹਿਲੇ ਹੀ 15 ਦਿਨ ਦੇ ਵਿੱਚ ਵਿੱਚ ਬਦਲਾਅ ਨਜ਼ਰ ਆਉਣ ਲੱਗ ਪੈਂਦੇ ਆ इवन ਕੇ ਬਰੁਕੀ ਸਾਹਿਬ ਇਸ ਤਰ੍ਹਾਂ ਦੇ ਵੀ ਅਸੀਂ ਰਿਜ਼ਲਟ ਦੇਖੇ ਆ ਪਹਿਲੇ 15 ਦਿਨਾਂ 'ਚ ਜਿੰਦਾ 400 ਲੈਵਲ ਸ਼ੂਗਰ ਲੈਵਲ ਹੁੰਦਾ ਉਹ 150 ਦੇ ਵਿੱਚ 200 ਦੇ ਅੰਦਰ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਜਿੰਨਾਂ ਕੋਲ ਟਾਈਮ ਨਹੀਂ ਹੈ ਜੋ ਇਹ ਕਹਿੰਦੇ ਵੀ ਸਾਡੇ ਕੋਲ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਹੈ ਸਾਨੂੰ ਤਾਂ ਕੋਈ ਹੋਰ ਸੌਖਾ ਢੰਗ ਦੱਸੋ ਕੋਈ ਹੋਰ ਸੌਖਾ ਢੰਗ ਹੈ ਉਹਨਾਂ ਲਈ ਫਿਰ ਤਿਆਰ ਕਰਦੇ ਆ ਬ੍ਰਹਮ ਮਸਤਰ ਦਿਨ 'ਚ 2 ਤੋਂ 3 ਟਾਈਮ ਇਹਨਾਂ ਲੈਣਾ ਹੁੰਦਾ ਪਾਣੀ 'ਚ ਡ੍ਰੌਪਸ ਪਾ ਕੇ ਔਰ ਇਹਦਾ ਰਿਜ਼ਲਟ ਤੁਹਾਨੂੰ ਪਹਿਲੇ ਹੀ ਦਿਨ ਤੋਂ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ ਅਸੀਂ ਹਮੇਸ਼ਾ ਇੱਕ ਗੱਲ ਕਹਿੰਨੇ ਆ ਜਿੰਨੀਆਂ ਵੀ ਚੀਜ਼ਾਂ ਜਿੰਨੇ ਵੀ ਫਾਰਮੂਲੇ ਅਸੀਂ ਲੈ ਕੇ ਆਉਂਨੇ R&D ਕੰਪਲੀਟ ਹੋਣ ਤੋਂ ਬਾਅਦ ਇਹਨੂੰ ਦਰਸ਼ਕਾਂ ਅੱਗੇ ਰੱਖਿਆ ਜਾਂਦਾ ਵਾ ਔਰ ਦਰਸ਼ਕ ਬਾ ਕੁਬੀ ਦਾ ਫਾਇਦਾ ਵੀ ਲੈ ਰਹੇ ਨੇ ਇਧਰਕ ਨੂੰ ਕੌਣ ਨਹੀਂ ਜਾਣਦਾ ਏ ਉਹੀ ਅਦਰਕ ਹੈ ਜਦੋਂ ਅਸੀਂ ਕਿਸੇ ਤਰ੍ਹਾਂ ਦੀ ਸਰੀਰਕ ਸਮੱਸਿਆ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਦੇ ਆ ਸਾਡੇ ਕੋਲ ਕੁਝ ਹੋਰ ਨਹੀਂ ਹੁੰਦਾ ਤਾਂ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਇਹਨੂੰ ਅਦਰਕ ਕੁੱਟ ਕੇ ਦੇ ਦਿਓ ਜਾਂ ਅਦਰਕ ਦਾ ਇਸਤੇਮਾਲ ਜਾਂ ਅਦਰਕ ਨੂੰ ਕੱਚੇ ਹੀ ਮੋਦੇ ਵਿੱਚ ਰੱਖ ਲਓ ਪਰ ਅੱਜ ਜਿਹੜਾ ਤਰੀਕਾ ਜਿਹੜਾ ਨੁਸਕਾ ਜਿਹੜਾ ਫਾਰਮੂਲਾ ਅਸੀਂ ਤੁਹਾਨੂੰ ਦੇਣ ਵਾਲੇ ਆ ਇਹ ਅਦਰਕ ਸਾਰਾ ਨਹੀਂ ਲੈਣਾ ਇੰਨਾ ਕੁ ਅਦਰਕ ਸਮਝ ਲਓ ਵੇਹੀ ਜਿਹੜਾ ਸਾਡੇ ਪੋਟੇ ਜਿੰਨਾ ਹੈ ਅਦਰਕ ਇਸ ਤਰ੍ਹਾਂ ਦਾ ਕੰਮ ਕਰੇਗਾ ਇਸ ਤਰ੍ਹਾਂ ਦਾ ਅ ਅਸੀਂ ਕਹਿ ਲਈ ਕਿ ਕਰਾਮਾ ਤੁਹਾਡੇ ਸਰੀਰ ਦੇ ਵਿੱਚ ਕਰ ਸਕਦਾ ਜਿਸ ਨੂੰ ਦੇਖ ਕੇ ਸੁਣ ਕੇ ਤੁਸੀਂ ਹੈਰਾਨ ਰਹਿ ਸਕਦੇ ਹੋ ਇਹ ਗੱਲ ਮੈਂ ਨਹੀਂ ਕਰ ਰਿਹਾ ਇਹ ਗੱਲ ਕਰ ਰਹੇ ਨੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਜਿਹੜਾ ਡਾਕਟਰ ਜੋੜਾ ਹੈ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਗਟਾਰੀਆ ਪਹਿਲਾਂ ਸ਼ੁਰੂਆਤ ਅਸੀਂ ਕਰ ਲੈਂਦੇ ਆ ਡਾਕਟਰ ਗੁਰਬਖਸ਼ ਸਿੰਘ ਨਾਗੀ ਤੋਂ ਜੋ ਅਦਰਕ ਦੇ ذریعے ਸ਼ੂਗਰ ਨੂੰ ਠੀਕ ਰੱਖਣ ਵਾਲਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਲੱਗੇ ਨੇ ਐਂਡ ਡਾਕਟਰ ਸਾਹਿਬ ਬਹੁਤ-ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਬਿਲਕੁਲ ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ-ਬਹੁਤ ਧੰਨਵਾਦ ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਪਿਆਰ ਭਰੇ ਸਰੋਤਿਆਂ ਦਾ ਜਿਨ੍ਹਾਂ ਨੇ ਸਾਨੂੰ ਪਿਛਲੀਆਂ ਵੀਡੀਓ ਚ ਬਹੁਤ ਪਿਆਰ ਦਿੱਤਾ ਔਰ ਇਹਨਾਂ ਨੁਸਖਿਆਂ ਨੂੰ ਵਰਤ ਕੇ ਔਰ ਬਹੁਤ ਵਧੀਆ ਰਿਜ਼ਲਟ ਲੈ ਕੇ ਬੈਠੇ ਹੋਏ ਆ ਜੀ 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 ਅੱਛਾ ਨਾਗੀ ਸਾਹਿਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅ ਅਦਰ ਸ਼ੂਗਰ ਦਾ ਬੜਾ ਬਿਹਤਰੀਨ ਸ਼ੂਗਰ ਨੂੰ ਬੜੀ ਬਿਹਤਰੀਨ ਢੰਗ ਨਾਲ ਕੰਟਰੋਲ ਕਰਨ ਦਾ ਠੀਕ ਕਰਨ ਦਾ ਸਹੀ ਰੱਖਣ ਦਾ ਬੜਾ ਗੁਣ ਹੈਗਾ ਮੈਂ ਤਾਂ ਕਦੇ ਸੁਣਿਆ ਨਹੀਂ ਜੀ ਤੁਸੀਂ ਕਿੱਥੋਂ ਕਹਿ ਰਹੇ ਹੋ ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ ਹੁਣ ਤਾਂ ਪਹਿਲਾਂ ਅਸੀਂ ਇਸ ਇਹ ਸਬ지 ਦੀ ਸ਼ਿੰਗਾਰ ਸਾਡੀ ਸਬ지 ਦਾ ਸ਼ਿੰਗਾਰ ਹੈ ਔਰ ਅਸੀਂ ਵੀ ਇਹਨੂੰ ਸਬ지 ਦੇ ਵਧੀਆ ਇੱਕ ਇਹ ਕਹਿਆ ਦੀ ਅਦਰਕ ਦੇ ਨਾਲ ਇੱਕ ਸੁਆਦਿਸ਼ਟ ਸਬਜ਼ੀ ਬਣਾਉਣ ਲਈ ਉਹਨੂੰ ਵਰਤਿਆ ਜਾਂਦਾ ਸੀ ਪਰ ਜਦੋਂ ਇਹਦੀ ਆਰ ਐਂਡ ਡੀ ਕੰਪਲੀਟ ਹੋਈ ਦੇਖਿਆ ਰਿਸਰਚ ਹੋਈ ਪਹਿਲਾਂ ਅਸੀਂ ਵੀ ਇਹ ਚੀਜ਼ ਨੂੰ ਨਹੀਂ ਸੀ ਆਪਾਂ ਮੰਨਦੇ ਪਰ ਜਿਵੇਂ ਜਿਵੇਂ ਦੀ ਰਿਸਰਚ ਹੋਈ ਕੰਪਲੀਟ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸਾਡੇ ਸਰੀਰ ਦੇ ਨਾਲ ਰੋਗਾਂ ਨਾਲ ਲੜਨਾਂ ਦੀ ਤਾਕਤ ਲਈ ਬਹੁਤ ਅੱਛਾ ਇੱਕ ਮੈਡੀਸਨ ਦਾ ਰੋਲ ਨਿਭਾਉਦਾ ਔਰ ਇਹਦੇ ਵਿੱਚ ਜੇ ਗੱਲ ਕਰਾਂ ਇਹ ਅੱਜ ਨਹੀਂ ਸਾਡੇ ਬਜ਼ੁਰਗਾਂ ਦੇ ਪਹਿਲਾਂ ਜਦੋਂ ਕੋਈ ਪ੍ਰੋਬਲਮ ਹੁੰਦੀ ਸੀ ਕੋਈ ਸੱਟ ਮੇਟ ਲੱਗ ਜਾਂਦੀ ਸੀ ਜਾਂ ਕੁਝ ਵੀ ਦਰਦ ਹੁੰਦੀ ਸੀ ਤੇ ਕਹਿੰਦੇ ਵੀ ਅਦਰਕ ਨੂੰ ਕੁੱਟ ਕੇ ਕਿਉਂਕਿ ਇਹਦੇ ਵਿੱਚ ਜਿਹੜਾ ਇਹਦੀ ਆਪਦੀ ਪ੍ਰੋਪਰਟੀ ਹੈ ਆਪਦੇ ਇਹਦੇ ਜਿਹੜੇ ਗੋਣਕ ਇਹਦੇ ਵਿੱਚ ਜਿੰਜਰ ਆਇਲ ਪਾਇਆ ਜਾਂਦਾ ਹੈ ਜਿਹੜਾ ਸਾਡੇ ਉਸ ਦਰਦ ਨੂੰ ਬਹੁਤ ਅੱਛਾ ਰਿਲੀਫ ਦਿੰਦਾ ਬਹੁਤ ਵਧੀਆ ਰਿਜ਼ਲਟ ਦਿੰਦਾ ਕਿਉਂਕਿ ਉਹ ਇਹਦੇ ਵਿੱਚ ਐਕਸਟਰਾ ਕੁਝ ਇਹਦੀ ਆਪਦੀ ਖੁੱਦ ਦੀ ਪ੍ਰੋਪਰਟੀ ਹੈ ਔਰ ਇਹਦੇ ਜਿਹੜੇ ਗੋਨਾ ਹੁਣ ਇਹਨੂੰ ਅੱਜ ਆਪਾਂ ਜਿਹੜੀ ਚੀਜ਼ ਲੈ ਕੇ ਆਏ ਆ ਦੇਖੋ ਦਰਦਾਂ ਲਈ ਵੀ ਵਰਤਿਆ ਜਾਂਦਾ ਸੀ ਇਹ ਸਾਡੀ ਫੈਟ ਘਟਾਉਣ ਲਈ ਵਰਤਿਆ ਜਾਂਦਾ ਸੀ ਸਾਡੀ हिپس ਦੀ ਫੈਟ ਜਿਹੜੀ ਹੈ ਟੰਮੀ ਦੀ ਫੈਟ ਘਟਾਉਣ ਲਈ ਵਰਤਿਆ ਜਾਂਦਾ ਸੀ ਪਰ ਜਿਹੜੀ ਲਈ ਅੱਜ ਆਪਾਂ ਦਰਸ਼ਕਾਂ ਦੇ ਸ੍ਰੋਤਿਆਂ ਰੂਬਰੂ ਕਰ ਰਹੇ ਹਾਂ ਕਿ ਆਪਾਂ ਇਸ ਅਦਰਕ ਨਾਲ ਆਪਣੇ 슈ਗਰ ਨੂੰ ਵੀ ਕੰਟਰੋਲ ਕਰ ਸਕਦੇ ਆ ਅਦਰਕ ਨਾਲ ਬਿਲਕੁਲ ਜੀ ਕਰ ਸਕਦੇ ਆ ਜੀ ਹੁਣ ਤਿੱਕਰ ਆਪਾਂ ਹਾਂ ਤੁਹਾਡੇ ਜਾਂਦਾ ਤਰੀਕਾ ਹੈ ਉਹਨੂੰ ਆਪਾਂ ਕਿਵੇਂ ਵਰਤਣਾ ਉਹ ਆਪਾਂ ਗਾਂ ਅੱਗੇ ਦੱਸਾਂਗੇ ਕਿਉਂਕਿ ਇਹਨੂੰ ਜਦੋਂ ਕੋਈ ਵੀ ਚੀਜ਼ ਆ ਜਦੋਂ ਉਹਨੂੰ ਉਹਦੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਉਹਦੇ ਨਿਯਮ ਦੇ ਅਨਸਾਰ ਉਹਨੂੰ ਬਣਾਇਆ ਜਾਵੇ ਤਾਂ ਉਹਦੇ ਰਿਜ਼ਲਟ ਕੋਈ ਹੋਰ ਹੋ ਜਾਂਦੇ ਆ ਜੀ ਸਾਡੇ ਨਾਲ ਕਰਨ ਕੁਟਾਰੀਆ ਸਾਹਿਬ ਵੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਕਰਨ ਜੀ ਤੁਸੀਂ ਕਹਿ ਰਹੇ ਹੋ ਕਿ ਅਦਰਕ ਪੇਟ ਲਈ ਬੜੀ ਮਫੀਦ ਚੀਜ਼ ਹੈ ਕਿਵੇਂ ਇਸਤੇਮਾਲ ਕਰ ਸਕਦੇ ਅਸੀਂ ਪੇਟ ਦੇ ਰੋਗਾਂ ਵਾਸਤੇ ਖਾਸ ਕਰਕੇ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਚੀਜ਼ ਚ ਟੋਕ ਰਿਹਾ ਕਿ ਮੈਂ ਨਹੀਂ ਇਹ ਗੱਲ ਕਹਿ ਰਿਹਾ ਇਹ ਗੱਲ ਕੁਦਰਤ ਕਹਿ ਰਹੀ ਆ ਕਿ ਅਦਰਕ ਦੇ ਨਾਲ ਤੁਸੀਂ ਆਪਣਾ ਡਾਈਜੈਸ਼ਨ ਸਿਸਟਮ ਠੀਕ ਕਰ ਸਕਦੇ ਹੋ ਕਿਉਂਕਿ ਅਦਰਕ ਦੇ ਅਦਰਕ ਦੇ ਵਿੱਚ ਬੜੇ ਇਹੋ ਜਿਹੇ ਗੁਣ ਨੇ ਬੜੇ ਇਹੋ ਜਿਹੇ ਕਰਾਮਾਤਿਆ ਚੀਜ਼ਾਂ ਨੇ ਜਿਹੜੀਆਂ ਕੀ ਤੁਹਾਡੇ ਪੇਟ ਵਾਸਤੇ ਬੜੀਆਂ ਲਾਭਦਾਇਕ ਨੇ ਜਿਨ੍ਹਾਂ ਨੂੰ ਬਦ ਹਜਮੀ ਦੀ ਸਮੱਸਿਆ ਰਹਿੰਦੀ ਆ ਜਿਨ੍ਹਾਂ ਨੂੰ ਕਰੋਨਿਕ ਗੈਸ ਵਾ ਇਹ ਅਦਰਕ ਉਹਨਾਂ ਵਾਸਤੇ ਵਰਦਾਨ ਆ ਔਰ ਜਿਨ੍ਹਾਂ ਦਾ ਐਲਡੀਐਲ ਵੱਧਦਾ ਵਾ ਯਾਨੀ ਕਿ ਬੈਡ ਕੋਲੇਸਟ੍ਰੋਲ ਉਹ ਤਾਂ ਕੰਟਰੋਲ ਕਰੇਗੀ ਕਰੇਗੀ ਔਰ ਜਿਨ੍ਹਾਂ ਨੂੰ ਗੁੱਡ ਕੋਲੇਸਟ੍ਰੋਲ ਚਾਹੀਦਾ ਵਾ ਇਹ ਉਹਨੂੰ ਵੀ ਇੰਪਰੂਵ ਕਰੇਗੀ ਔਰ ਇਹ ਅਦਰਕ ਆ ਜਿਹੜੀ ਇਹ ਆਪਣੇ ਹਾਰਟ ਵਾਸਤੇ ਬਹੁਤ ਵਧੀਆ ਵਾ ਅਦਰਕ ਆ ਜਿਹੜੀ ਇਹ ਬਲੱਡ ਪ੍ਰੈਸ਼ਰ ਵਾਸਤੇ ਬੜੀ ਵਧੀਆ ਵਾ ਬਸ ਫਰੂਕੀ ਸਾਹਿਬ ਗੱਲ ਹਮੇਸ਼ਾ ਇੱਕ ਹੀ ਆਂਦੀ ਆ ਕਿ ਇਹ ਚੀਜ਼ਾਂ ਨੂੰ ਕੋਈ ਸਮਝ ਨਹੀਂ ਪਾਇਆ ਇਹ ਚੀਜ਼ਾਂ ਅਲੋਪ ਹੋ ਗਈਆਂ ਨੇ ਅੱਜ ਹਰ ਇੱਕ ਸਬਜ਼ੀ ਦਾ ਸ਼ਿੰਗਾਰ ਹੈ ਜਿਵੇਂ ਨਾਗੀ ਸਾਹਿਬ ਨੇ ਕਿਹਾ ਅਦਰਕ ਪਰ ਇਹਦੇ ਜਿਹੜੀ ਕੁਦਰਤੀ ਗੁਣ ਨੇ ਪਰ ਜਿਹੜੇ ਇਹਦੇ ਮੈਡੀਸਨ ਗੁਣ ਨੇ ਮੈਡੀਕਲ ਗੁਣ ਨੇ ਉਹ ਕਿਸੇ ਨੂੰ ਨਹੀਂ ਪਤਾ ਔਰ ਅੱਜ ਸਾਡਾ ਜਿਹੜਾ ਮੇਨ ਮਕਸਦ ਵਾ ਇਹ ਮੇਨ ਮਕਸਦ ਹੀ ਤੁਹਾਨੂੰ ਉਸ ਗੁਣਾਂ ਨਾਲ ਜਾਣੂ ਕਰਾਉਣਾ ਵਾ ਕਿ ਕੱਲੀ ਅਦਰਕ ਦੇ ਨਾਲ ਤੁਸੀਂ ਆਪਣੇ ਪੇਟ ਦੀਆਂ ਤੁਸੀਂ ਆਪਣੇ ਬਲੱਡ ਪ੍ਰੈਸ਼ਰ ਦੀਆਂ ਤੁਸੀਂ ਆਪਣੇ ਕੋਲੇਸਟ੍ਰੋਲ ਦੀਆਂ ਸਮੱਸਿਆ ਕਿਵੇਂ ਠੀਕ ਕਰ ਸਕਦੇ ਹੋ ਔਰ ਇਹ ਅਦਰਕ ਬਾ ਕਮਾਲ ਹੈ ਔਰ ਸਭ ਤੋਂ ਵੱਡੀ ਗੱਲ ਇੱਕ ਕਿਸੇ ਵੱਲੋਂ ਨਹੀਂ ਬਣਾਈ ਗਈ ਅਸੀਂ ਹਮੇਸ਼ਾ ਕਹਿੰਦੇ ਆ ਸਾਡਾ ਮਕਸਦ ਵਾ ਕੁਦਰਤ ਨਾਲ ਜਾਨੂ ਕਰਉਣਾ ਔਰ ਹਮੇਸ਼ਾ ਅਸੀਂ ਜਿਹੜੀ ਵੀ ਚੀਜ਼ ਟੇਬਲ ਤੇ ਰੱਖਦੇ ਆ ਉਹ ਆਰਟੀਫੀਸ਼ੀਅਲ ਨਹੀਂ ਗਈ ਉਹ ਦੁਨਿਆਵੀ ਨਹੀਂ ਗਈ ਉਹ ਕੁਦਰਤੀ ਆ ਔਰ ਜੋ ਚੀਜ਼ ਲੈ ਕੇ ਉਹਨੇ ਕੁਦਰਤੀ ਔਰ ਬੜੇ ਅੱਛੇ ਇੰਦੇ ਰਿਜ਼ਲਟ ਨੇ ਔਰ ਇੰਦਾ ਨੁਸਖਾ ਵਾ ਜਿਹੜਾ ਬਣਾਉਂਦਾ ਉਹ ਆਪਾਂ ਦਰਸ਼ਕਾਂ ਨੂੰ ਦੱਸਾਂਗੇ ਔਰ ਕਿ ਆ ਬਹੁਤ ਅੱਛੇ ਰਿਜ਼ਲਟ ਲੈਣਗੇ ਲੋਕ ਇਹ ਸਾਨੂੰ ਉਮੀਦ ਵਸ ਚੀਜ਼ ਦੀ ਜੀ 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 ਅੱਛਾ ਸ਼ੂਗਰ ਵਾਲੇ ਦੀ ਜੇਕਰ ਗੱਲ ਕਰੀਏ ਨਾਗੀ ਸਾਹਿਬ ਸ਼ੂਗਰ ਵਾਲਾ ਬੜੇ ਅਸੀਂ ਕਹਲੇ ਟੋਟ ਕੇ ਨੁਸਖੇ ਫਾਰਮੂਲੇ ਇਸਮੋਂਦਾ ਲੇਕਿਨ ਅੰਤਾਂ ਨੂੰ ਕਹਿੰਦਾ ਜੀ ਮੇਰੇ ਲਈ ਤਾਂ ਹੁਣ ਗੋਲੀ ਹੀ ਬਚੀ ਐ ਉਹਦਾ ਸਬਸਟੀਟਿਊਟ ਹੈ ਇਹ ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ ਇੱਕ ਚੀਜ਼ ਹੋਰ ਮੈਂ ਕਰੀ ਕਰ ਦਣਾ ਸ਼ੂਗਰ ਕੋਈ ਵੀ ਰੋਗ ਨਹੀਂ ਆ ਇੱਕ ਡਾਰਾ ਦਰ ਕਿ ਇਹ ਉਹ ਕਾਉਂਸਲਿੰਗ ਇਸ ਲੈਵਲ ਦੀ ਹੋ ਜਾਂਦੀ ਹੈ ਆ ਜੇ ਹੁਣ ਆਪਾਂ ਹੁੰਦੇ এনवायरमेंट ਮੁਤਾਬਕ ਤੇ ਨਿਚਰ ਦੇ ਅਨੁਸਾਰ ਚੱਲੀਏ 200 ਟਿੱਕਰ ਸਾਡਾ 슈ਗਰ ਲੈਵਲ ਨਾਰਮਲ ਆ ਠੀਕ ਹੈ 200 ਟਿੱਕਰ ਰੋਟੀ ਖਾਂ ਤੋਂ ਬਾਅਦ ਜੇ ਤੁਹਾਡਾ 슈ਗਰ ਲੈਵਲ ਆ ਰਿਹਾ ਤੇ ਨਾਰਮਲ ਆ ਅਗਰ 200 ਤੋਂ ਉੱਤੇ ਜਾਵੇ ਤਾਂ ਫਿਰ ਆਪਾਂ ਚਿੰਤਨ ਦਾ ਕਿ ਸਾਨੂੰ ਸੋਚਣਾ ਚਾਹੀਦਾ ਕਿ ਸਾਡਾ 슈ਗਰ ਲੈਵਲ ਵੱਧ ਰਿਹਾ ਪਰ ਇੱਥੇ ਅੱਜ 135 ਤੇ ਵੀ 140 ਤੇ ਵੀ ਇਸ ਤਰ੍ਹਾਂ ਦੀ ਕਾਉਂਸਲਿੰਗ ਹੋ ਜਾਂਦੀ ਉਹ ਕਹਿੰਦਾ ਮੈਂ 슈ਗਰ ਪੇਸ਼ੈਂਟ ਆ ਠੀਕ ਮਤਲਬ 슈ਗਰ ਸਾਡੀ એનર્ਜੀ ਆ ਉਹ ਇਸ એનર્ਜੀ ਨੂੰ ਇਹ ਬਣਾ ਕੇ ਰੱਖਣ ਲਈ ਸਭ ਤੋਂ ਵਧੀਆ ਮੈਡੀਸਿਨ ਬਣ ਗਿਆ ਜੇ ਇਹ ਇਹ ਅਦਰਕ ਅਦਰਕ ਅਜਨਾ ਅੱਛਾ ਆਪਣੇ ਇਨਸੂ HBA1C 3 ਮਹੀਨੇ ਆਪਾਂ ਕਰਾਉਣੇ ਆ 3 ਮਹੀਨੇ ਦਾ ਕਿਹਦਾ ਲੈਵਲ 12 ਆ ਜਾਂਦਾ ਕਿਹਦਾ 11 ਆ ਜਾਂਦਾ ਉਹਦਾ ਜੇ ਐਵਰੇਜ ਲੈਵਲ ਵੇਖੀਏ 2.50 300 ਦੇ ਨੇੜੇ ਰਹਿੰਦਾ ਜਿਹੜਾ ਇਹਨੂੰ 3 ਮਹੀਨੇ ਯੂਜ਼ ਕਰ ਲੇਗਾ 3 ਮਹੀਨੇ ਨੂੰ ਯੂਜ਼ ਕਰ ਲੇਗਾ ਇਹਦਾ ਜਿਹੜਾ ਨੁਸਖਾ ਉਹ 3 ਮਹੀਨੇ ਬਾਅਦ ਜਿਹੜਾ HBA1C ਜਿਹੜਾ ਲੈਵਲ ਚੈੱਕ ਕਰਾਊਗਾ ਉਹਦਾ 10% ਜਿਵੇਂ ਕਹਦੋ ਕਿ ਉਹ ਜਿਹੜਾ ਲੈਵਲ ਆ 10 ਤੋਂ ਘਟ ਕੇ ਉਹ 6 ਤੋਂ 7 ਦੇ ਵਿੱਚ ਵਿੱਚ ਆ ਜਾਊਗਾ ਮਤਲਬ ਕਿ ਨਾਰਮਲ ਰੇਂਜ ਆ 5 ਤੋਂ 6 7 ਦੇ ਨਾਰਮਲ ਰੇਂਜ ਆ ਉਸ ਰੇਂਜ ਤੋਂ ਆਣਾ ਸ਼ੁਰੂ ਹੋ ਜਾਏਗਾ ਦੇਖੋ ਇੱਕ ਚੀਜ਼ ਹੋਰ ਆ ਫਿਰ ਮੈਂ ਕਹੂੰਗਾ 슈ਗਰ ਕੋਈ ਵੀ ਰੋਗ ਨਹੀਂ ਆ ਉਸ ਰੋਗ ਤੋਂ ਆਪਾਂ ਸਿਰਫ ਕਾਉਂਸਲਿੰਗ ਲੈਣੀ ਐ ਉਹਨੂੰ ਆਪਾਂ ਠੀਕ ਕਿਵੇਂ ਕਰਨਾ ਔਰ ਇਹਨੂੰ ਸਹੀ ਲੈਵਲ 'ਚ ਜਿਹੜਾ ਲੈ ਕੇ ਆਉਣ ਵਾਲਾ ਉਹ ਇਹ ਅਦਰਕ ਕੰਮ ਕਰੇਗਾ ਤੇ ਕਰਨ ਸਾਹਿਬ ਜਿਹੜੀ ਨੁਸਖਾ ਫਾਰਮੂਲਾ ਬੰਨਾ ਕਿਵੇਂ ਬਣਾਉਣਾ ਕਿਵੇਂ ਅਦਰਕ ਨੂੰ ਸਿੱਧਾ ਖਾਣਾ ਹੈ ਅਦਰਕ ਨੂੰ ਚਿੱਤ ਕੇ ਖਾਣਾ ਹੈ ਜਾਂ ਕਿਵੇਂ ਕਰਨਾ ਨਹੀਂ ਬਿਲਕੁਲ ਜੀ ਆਪਾਂ ਔਨ ਦਰਸ਼ਕ ਔਨ ਕੈਮਰਾ ਦਰਸ਼ਕਾਂ ਨੂੰ ਦੱਸਾਂਗੇ ਜਿਹੜਾ ਅਦਰਕ ਦਾ ਫਾਰਮੂਲਾ ਵਾ ਉਹ ਆਪਾਂ ਬਣਾਵਾਂਗੇ ਵੀ ਸਭ ਤੋਂ ਪਹਿਲਾਂ ਤਾਂ ਇਹਨੂੰ ਬਣਾਉਣ ਦੇ ਲਈ ਲੋੜਿੰਦੀ ਚੀਜ਼ ਸਿਰਫ ਇੱਕ ਹੀ ਚਾਹੀਦੀ ਆ ਉਹ ਇੱਕ ਗਲਾਸ ਪਾਣੀ ਜਿਹੜਾ ਕਿ ਨਾਰਮਲ ਹੀ ਸਾਰਿਆਂ ਦੇ ਘਰਾਂ 'ਚ ਹੈਗਾ ਵਾ ਇੱਕ ਗਲਾਸ ਪਾਣੀ ਲੈ ਕੇ ਤੁਸੀਂ ਇਹਨੂੰ ਗਰਮ ਕਰਨਾ ਵਾ ਚੰਗੀ ਤਰ੍ਹਾਂ ਠੀਕ ਹੈ ਜੀ ਔਰ ਇਹਨੂੰ ਬਲਣਾ ਵਾ ਔਰ ਉਸ ਤੋਂ ਬਾਅਦ ਇੱਕ ਚਮਚ ਆਪਾਂ ਇਹਦੇ ਵਿੱਚ ਅਦਰਕ ਜਿੰਜਰ ਪਾਵਾਂਗੇ ਔਰ ਲਾਸਟ ਵੀ ਅਸੀਂ ਇੱਕ ਵਾਰੀ ਕਿਹਾ ਸੀਗਾ ਕਿ ਜਿਸ ਘਰ ਦੇ ਵਿੱਚ ਅਦਰਕ ਹੋਏਗੀ ਉਸ ਘਰ ਦੇ ਵਿੱਚ ਕਦੇ ਵੀ ਯੂਰਿਕ ਐਸਿਡ ਕਦੇ ਵੀ ਦਰਦਾਂ ਦੀ ਦਵਾਈਆਂ ਦਾ ਪੱਤਾ ਨਹੀਂ ਆਏਗਾ ਅਗਰ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹੋ ਔਰ ਉਸ ਤੋਂ ਬਾਅਦ ਇਹੀ ਇੱਕ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਔਰ ਉਸ ਤੋਂ ਬਾਅਦ ਜਦੋਂ ਆਪਾਂ ਪਾਵਾਂਗੇ ਤੁਸੀਂ ਦੇਖਿਓ ਫੁਰਕੀ ਸਾਹਿਬ ਨਾਲ ਦੀ ਨਾਲੇ ਰੰਗ ਵੀ ਚੇਂਜ ਕਰੇਗਾ ਉਹਦਾ ਜਦੋਂ ਤੁਸੀਂ ਇਹਨੂੰ ਹਲਾਓਗੇ ਤੈਂਦੇ ਨਾਲ ਇਹਦਾ ਰੰਗ ਵੀ ਚੇਂਜ ਹੋਏਗਾ ਔਰ ਇੱਕ ਗਲਾਸ ਨੂੰ ਆਪਾਂ ਉਦੋਂ ਤੱਕ ਉਹ ਬਾਲਾਂਗੇ ਜਦੋਂ ਤੱਕ ਇੱਕ ਗਲਾਸ ਦਾ ਅੱਧਾ ਗਲਾਸ ਨਾ ਰਹਿ ਜਾਵੇ ਔਰ ਜਿਹੜਾ ਇਹਦਾ ਸਹੀ ਟਾਈਮ ਆ ਉਹ ਆਪਾਂ ਬਣਨ ਤੋਂ ਬਾਅਦ ਦੱਸਦੇ ਆ ਵੀ ਕਦੋਂ ਲੈਣਾ ਵਾ ਔਰ ਜਿਹੜਾ ਇਹਨੂੰ ਇਮਾਨਦਾਰੀ ਨਾਲ 21 ਦਿਨ ਵਰਤ ਗਿਆ ਇਹ ਸਾਡਾ ਵਾਦਾ ਵਾ ਤੁਹਾਡੇ ਨਾਲ ਪੇ ਤੁਸੀਂ ਆਪਣੇ ਸਰੀਰ ਦੇ ਵਿੱਚੋਂ ਸੋਚੋ 50% ਸਮੱਸਿਆਵਾਂ ਕੱਲੀ ਅਦਰਕ ਦੇ ਪਾਣੀ ਨਾਲ ਠੀਕ ਕਰ ਲਓਗੇ। ਔਰ ਇਹ ਅਸੀਂ ਨਹੀਂ ਕਹਿ ਰਹੇ। ਇਹ ਕੁਦਰਤ ਦੇ ਗ੍ਰੰਥ ਕਹਿ ਰਹੇ ਨੇ। ਇਹ ਐਜ਼ ਆ ਨੈਚੁਰਲ ਸਾਇੰਸ ਐਜ਼ ਆ ਇਲੈਕਟ੍ਰੋਮੋਪੈਥ ਡਾਕਟਰ ਹੋਣ ਦੇ ਨਾਤੇ ਜੋ ਅਸੀਂ ਆਰ ਐਨ ਡੀ ਲੈ ਕੇ ਆਏ ਆ ਇਹ ਉਹ ਆਰ ਐਨ ਡੀ ਕਹਿ ਰਹੀ ਆ ਕਿ ਤੁਸੀਂ ਆਪਣੇ ਸੋਚੋ 50% ਰੋਗ ਕੱਲੇ ਇੱਕ ਗਲਾਸ ਅਦਰਕ ਦੇ ਪਾਣੀ ਨਾਲ ਠੀਕ ਕਰ ਸਕਦੇ ਹੋ। ਬਸ ਇਹਨੂੰ ਵਰਤ ਲਿਓ ਸਹੀ ਤਰੀਕੇ ਨਾਲ ਇਮਾਨਦਾਰਨ ਚੱਲ ਲਿਓ। ਰਿਜ਼ਲਟ ਬਾਖਮਾਲ ਹੋਣਗੇ ਹੋਣਗੇ। ਕਿਆ ਹੋਤਾ ਅੱਛਾ ਤੇ ਨਗੀ ਸਾਹਿਬ ਜਦੋਂ ਤੱਕ ਨੁਸਖਾ ਫਾਰਮੂਲਾ ਤਿਆਰ ਹੁੰਦਾ ਸਾਨੂੰ ਵੀ ਦੱਸੋ ਵੀ ਜੋ ਜਿੰਨਾਂ ਕੋਲ ਟਾਈਮ ਨਹੀਂ ਹੈ ਜੋ ਇਹ ਕਹਿੰਦੇ ਵੀ ਸਾਡੇ ਕੋਲ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਸਾਾਨੂੰ ਤਾਂ ਕੋਈ ਹੋਰ ਸੌਖਾ ਢੰਗ ਦੱਸੋ ਕੋਈ ਹੋਰ ਸੌਖਾ ਢੰਗ ਹੈ ਬਿਲਕੁਲ ਜੀ ਬਿਲਕੁਲ ਬੜੇ ਪਰਿਵਾਰਾਂ ਦੀ ਕਾਲ ਆਉਂਦੀ ਹੈ ਕਿ ਨਗੀ ਸਾਹਿਬ ਅਸੀਂ ਜੌਬ ਤੇ ਜਾਣਾ ਹੁੰਦਾ ਸਾਡੇ ਕੋਲ ਇਨਾ ਟਾਈਮ ਨਹੀਂ ਹੁੰਦਾ ਫਿਰ ਸਾਡਾ ਕੋਈ ਹੱਲ ਤੁਸੀਂ ਦੱਸੋ ਫਿਰ ਅਸੀਂ ਉਹਨਾਂ ਲਈ ਫਿਰ ਤਿਆਰ ਕਰਦੇ ਆ ਬ੍ਰਹਮ ਅਸਤਰ ਉਹ ਆ ਪਿਆ ਬ੍ਰਹਮ ਅਸਤਰ ਜਿਹੜਾ ਜਦੋਂ ਆਪਾਂ ਬ੍ਰਹਮ ਅਸਤਰ ਫਿਰ ਬਣਾ ਕੇ ਉਹਨਾਂ ਨੂੰ ਦੇਨੇ ਆ ਦਿਨ ਚ 2 ਤੋਂ 3 ਟਾਈਮ ਇਹਨਾਂ ਲੈਣਾ ਹੁੰਦਾ ਪਾਣੀ ਚ ਡ੍ਰੌਪਸ ਪਾ ਕੇ ਔਰ ਇਹਦਾ ਰਿਜ਼ਲਟ ਬਾਕਮਾਲ ਔਰ ਇਹਦਾ ਰਿਜ਼ਲਟ ਤੁਹਾਨੂੰ ਪਹਿਲੇ ਹੀ ਦਿਨ ਤੋਂ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ ਹੈ ਜਿਵੇਂ ਜਿਵੇਂ ਇਹ ਲੈਂਦੇ ਆ ਜੇ ਇਹ ਡ੍ਰੌਪਸ ਅੰਦਰ ਜਾਂਦੇ ਆ ਬ੍ਰਹਮਾਸਤਰ ਅੰਦਰ ਜਾਂਦਾ ਉਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ ਹੁੰਦਾ ਉਹਨਾਂ ਵਾਸਤੇ ਆਪਾਂ ਹਾਜ਼ਰ ਆ ਜੀ ਕਿੰਨੇ ਕੁ ਟਾਈਮ ਲੱਗਦਾ ਜਿਹੜਾ ਤੁਹਾਡੀ ਇਹ ਨੁਸਖੇ ਫਾਰਮੂਲੇ ਇਹ ਤਾਂ ਚਲੋ ਫੋਰ ਟਾਈਮ ਵੀng ਥੋੜਾ ਟਾਈਮ ਲੱਗ ਜਾਂਦਾ ਹੈ 2 4 5 ਦਿਨ ਤੇ ਜਿਹੜਾ ਤੁਹਾਡੇ ਨੁਸਖੇ ਫਾਰਮੂਲੇ ਦੇ ਨਾਲ ਪੇਟ ਦੀ ਸਮੱਸਿਆਵਾਂ ਮੋਟਾਪੇ ਦੀਆਂ ਸਮੱਸਿਆਵਾਂ ਤੇ ਜਿਹੜੀ 슈ਗਰ ਦੀ ਸਮੱਸਿਆ ਹੈ ਕਿੰਨੇ ਦਿਨਾਂ ਬਾਅਦ ਕੰਟਰੋਲ ਚ ਆਉਣੀ ਸ਼ੁਰੂ ਹੋ ਜਾਂਦੀ ਹੈ ਬੰਦੇ ਨੂੰ ਲੱਗਣ ਲੱਗ ਜਾਂਦਾ ਕਿ ਯਾਰ ਹੁਣ ਖਿੱਚ ਲਾਂਗੇ ਕੰਮ ਬਿਲਕੁਲ ਜੀ ਦੇਖੋ ਫਰੂਕੀ ਸਾਹਿਬ ਬੇਸਿਕ ਕੋਰਸ ਆਪਣਾ 3 ਮਹੀਨੇ ਦਾ ਹੁੰਦਾ ਹੈ ਪਹਿਲੇ ਹੀ 15 ਦਿਨ ਦੇ ਵਿੱਚ ਵਿੱਚ ਬਦਲਾਵ ਨਜ਼ਰ ਆਉਣ ਲੱਗ ਪੈਂਦੇ ਆ ਉਹ ਪੇਸ਼ੈਂਟ ਨੂੰ ਔਰ ਜਦੋਂ ਅਸੀਂ ਪਹਿਲੀ ਡੋਜ਼ ਹੀ 15 ਦਿਨ ਦੀ ਦਿੰਨੇ ਆ ਜਦੋਂ 15 ਦਿਨ ਦੀ ਡੋਜ਼ ਲੈਣ ਤੋਂ ਬਾਅਦ ਉਹਨੂੰ ਬਦਲਾਵ ਨਜ਼ਰ ਆ ਜਾਂਦੇ ਫਿਰ ਉਹ ਅਗਲੀ ਡੋਜ਼ ਸਾਨੂੰ ਲੈਣ ਦਾ ਹੁੰਦਾ ਫਿਰ ਸਾਨੂੰ ਦੱਸਦਾ ਕਿ ਵਾਕਿਆ ਡਾਕਟਰ ਸਾਹਿਬ ਮੈਨੂੰ ਆਹ ਚੇਂਜ ਆ ਗਿਆ ਮੇਰੀ ਬਾਡੀ ਦਾ એનર્ਜੀ ਲੈਵਲ ਵੱਧ ਗਿਆ ਮੇਰਾ ਸ਼ੂਗ ਇਵਨ ਕਹਿ ਰੁਕੀ ਸਾਹਿਬ ਇਸ ਤਰ੍ਹਾਂ ਦੇ ਵੀ ਅਸੀਂ ਰਿਜ਼ਲਟ ਦੇਖੇ ਆ ਪਹਿਲੇ 15 ਦਿਨ ਚ ਜਿੰਦਾ 400 ਲੈਵਲ 슈ਗਰ ਲੈਵਲ ਹੁੰਦਾ ਉਹ 150 ਦੇ ਵਿੱਚ 200 ਦੇ ਅੰਦਰ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਕਿਉਂਕਿ ਉਹ ਉਹਨਾਂ ਨੇ ਫਿਰ ਇਹਨਾਂ ਚੀਜ਼ਾਂ ਨੂੰ ਬੜੇ ਇਮਾਨਦਾਰ ਨਾਲ ਜਦੋਂ ਵਰਤਦੇ ਆ ਤੇ ਰਿਜ਼ਲ ਜੀ ਜੀ ਸੋ ਇਧਰ ਨੁਸਖਾ ਫਾਰਮੂਲਾ ਵੀ ਤੁਸੀਂ ਦੇਖੋ ਇੱਕਦਮ ਤਿਆਰ ਬਰ ਹੈ ਤਿਆਰ ਬਰ ਤਿਆਰ ਹੈ ਉਬਾਲੇ ਹੈ ਮਾਰਨੇ ਸ਼ੁਰੂ ਕਰ ਦਿੱਤੇ ਨੇ ਅ ਅਦਰਕ ਕਰੰਜੀ ਦਾ ਕਹਿਣਾ ਹੈ ਕਿ ਇਸ ਨੂੰ ਜਿਹੜਾ ਉਹ ਅੱਧਾ ਜਦੋਂ ਗਲਾਸ ਰਹਿ ਜਾਵੇ ਇੱਕ ਗਲਾਸ ਦਾ ਤਾਂ ਉਦੋਂ ਤੱਕ ਇਹਨੂੰ ਪਕਾਉਣਾ ਹੈ ਉਬਾਲੇ ਹੈ ਜਿਹੜਾ ਦੇਖੋ ਤੁਸੀਂ ਫਾਰਮੂਲਾ ਨੁਸਖਾ ਪਾ ਰਹਿਆ ਹੈ ਅ ਤੇ ਹੁਣ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਲੱਗਦਾ ਹੈ ਇਸੇ ਤਰੀਕੇ ਨਾਲ ਬਸ ਇੰਨਾ ਹੀ ਕੰਮ ਕਰਨਾ ਹੈ ਜੀ ਬਿਲਕੁਲ ਜੀ ਬਿਲਕੁਲ ਦਰਸ਼ਕਾਂ ਦੀ ਬੜੀ ਕੰਪਲੇਂਟ ਆਂਦੀ ਸੀ ਕਿ ਵੀ ਤੁਸੀਂ ਨੁਸਖਾ ਬੜਾ ਵੱਡਾ ਦੱਸਦੇ ਹੋ ਸਾਨੂੰ ਬਣਾਉਣ ਚ ਬੜੀ ਦਿੱਕਤ ਆਂਦੀ ਆ ਸੋ ਆਪਾਂ ਉਹ ਦਰਸ਼ਕਾਂ ਵਾਸਤੇ ਇੱਕ ਸੌਖਾ ਤਰੀਕਾ ਲੈ ਕੇ ਆ ਗਏ ਆ ਕਿ ਬਸ ਤੁਸੀਂ ਇੱਕ ਗਲਾਸ ਪਾਣੀ ਗਰਮ ਕਰਨਾ ਵਾ ਔਰ ਇੱਕ ਗਲਾਸ ਪਾਣੀ ਗਰਮ ਕਰਨ ਦੇ ਨਾਲ ਹੀ ਤੁਹਾਡੀ ਇਹ ਸਮੱਸਿਆ ਠੀਕ ਹੋ ਜਾਏਗੀ ਔਰ ਦੇਖੋ ਫਰੁਕੀ ਸਾਹਿਬ ਜਿਵੇਂ ਮੈਂ ਕਿਹਾ ਸੀਗਾ ਪਾਣੀ ਦੇ ਵਿੱਚ ਅਦਰਕ ਪਾਉਂਦਿਆਂ ਨਾਲ ਹੀ ਉਹਦਾ ਰੰਗ ਬਦਲ ਗਿਆ ਔਰ ਇਦਾਂ ਹੀ ਜਦੋਂ ਤੁਸੀਂ ਇਹਨੂੰ ਆਪਦੇ ਸਰੀਰ ਅੰਦਰ ਲਓਗੇ ਤਾਂ ਤੁਹਾਡੇ ਸਰੀਰ ਦਾ ਵੀ ਨਿਰੰਗ ਬਦਲ ਦੇਣਾ ਵਾ ਔਰ ਅਸੀਂ ਹਮੇਸ਼ਾ ਇੱਕ ਗੱਲ ਕਹਿੰਨੇ ਆ ਜਿੰਨੀਆਂ ਵੀ ਚੀਜ਼ਾਂ ਜਿੰਨੇ ਵੀ ਫਾਰਮੂਲੇ ਅਸੀਂ ਲੈ ਕੇ ਆਉਂਨੇ ਆ ਇਹ ਆਰ ਐਨ ਡੀ ਹੁੰਦੀ ਆ ਆਰ ਐਨ ਡੀ ਕੰਪਲੀਟ ਹੋਣ ਤੋਂ ਬਾਅਦ ਹੀ ਨੂੰ ਦਰਸ਼ਕਾਂ ਅੱਗੇ ਰੱਖਿਆ ਜਾਂਦਾ ਵਾ ਔਰ ਦਰਸ਼ਕ ਬਾਖੂਬੀ ਦਾ ਫਾਇਦਾ ਵੀ ਲੈ ਰਹੇ ਨੇ ਬਸ ਜਿਹੜੇ ਨਹੀਂ ਲੈਂਦੇ ਫਿਰ ਉਹਨਾਂ ਵਾਸਤੇ ਜਿਵੇਂ 나ਗੀ ਸਾਹਿਬ ਨੇ ਦੱਸਿਆ ਬ੍ਰਹਮ ਅਸਤਰ ਤਿਆਰ ਔਰ ਮੈਂ ਇੱਕ ਨਿੱਕੀ ਜੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਬ੍ਰਹਮ ਅਸਤਰ ਕੀ ਆ ਬ੍ਰਹਮ ਅਸਤਰ ਇਲੈਕਟ੍ਰੋ ਹੋਮੋਪੈਥੀ ਰੈਮਡੀਜ਼ ਹੁੰਦੀ ਹਰਬਲ ਮੈਡੀਸਿਨ ਹੁੰਦੀਆਂ ਨੇ ਜਿਵੇਂ ਸਰੀਰ ਪੰਜ ਤੱਤ ਤੋਂ ਤਿਆਰ ਹੋਇਆ ਵਾ ਜਿਵੇਂ ਬੰਦਾ ਇਨਸਾਨ ਪੰਜ ਤੱਤ ਤੋਂ ਤਿਆਰ ਆ ਓਵੇਂ ਹੀ ਇਹ ਮੈਡੀਸਿਨ ਇਹ ਹਰਬਜ਼ ਪੰਜ ਤੱਤ ਤੋਂ ਤਿਆਰ ਹੋਈਆਂ ਨੇ ਜਿੰਦਾ ਅਸਰ ਸੈੱਲ ਦੇ ਉੱਪਰ ਹੁੰਦਾ ਵਾ ਔਰ ਜਿਹੜਾ ਤੁਹਾਨੂੰ ਇੱਕ ਰਾਤ ਦੇ ਵਿੱਚ ਵੀ ਰਿਜ਼ਲਟ ਦਿਖਾ ਸਕਦਾ ਵਾ ਹੁਣ ਕੁਝ ਕੁ ਪੇਸ਼ੈਂਟ ਨੇ ਜਿਹੜੇ ਇੱਕ ਰਾਤ ਚ ਵੀ ਠੀਕ ਹੁੰਦੇ ਨੇ ਕੁਝ ਕੁ ਪੇਸ਼ੈਂਟ ਨੇ ਜਿਨ੍ਹਾਂ ਨੂੰ ਇੱਕ ਮਹੀਨੇ ਚ ਪਤਾ ਲੱਗਦਾ ਵਾ ਉਹਦੀ ਮੈਂ ਡਿਫਰੈਂਸ ਦੱਸ ਦਿੰਨਾ ਥੋੜਾ ਜਿਹਾ ਵੀ ਜਿਹੜਾ ਇੱਕ ਮਹੀਨੇ ਵਾਲਾ ਵਾ ਇਟ ਮੀਨਸ ਓਨ ਦਾ ਇਮਿਊਨਿਟੀ ਲੈਵਲ ਓਨ ਦਾ ਨਰਵਸ ਸਿਸਟਮ ਥੋੜਾ ਡਾਊਨ ਆ ਇਸ ਕਰਕੇ ਉਹਨੂੰ ਰਿਕਵਰੀ ਕਰਨ ਚ ਟਾਈਮ ਲੱਗ ਰਿਹਾ ਔਰ ਜਿਹੜਾ ਇੱਕ ਰਾ ਚ ਰਿਕਵਰੀ ਲੈ ਰਿਹਾ ਵਾ ਉਹਦੇ ਵਾਸਤੇ ਤਾਂ ਆ ਚੀਜ਼ ਵੀ ਵਰਦਾਨ ਆ ਕਿ ਇਮਿਊਨਿਟੀ ਦੀ ਮੇਨ ਗੱਲ ਆ ਨਰਵਸ ਸਿਸਟਮ ਦੀ ਮੇਨ ਗੱਲ ਆ ਤੁਹਾਡਾ ਇਮਿਊਨਿਟੀ ਤੁਹਾਡੇ ਰੋਗਾਂ ਨਾਲ ਲੜਨ ਵਾਲੀ ਸ਼ਕਤੀ ਜਦੋਂ ਤੁਹਾਡੀ ਤਾਕਤਵਰ ਹੋਏਗੀ ਫਿਰ ਤੁਸੀਂ ਕੱਲਾ ਪਾਣੀ ਪੀਓਗੇ ਉਹ ਪਾਣੀ ਵੀ ਤੁਹਾਨੂੰ ਬਦਾਮਾਂ ਨਾਲੋਂ ਵੱਧ ਅਸਰ ਕਰੇਗਾ ਇਹ ਮੈਂ ਨਹੀਂ ਇਹ ਕੁਦਰਤ ਕਹਿੰਦੀ ਆ ਸੋ ਇੰਨੀਆਂ ਗੱਲਾਂ ਕਰਦੇ ਔਰ ਮੈਂ ਇੱਕ ਗੱਲ ਹਮੇਸ਼ਾ ਕਹੂੰਗਾ ਵੀ ਦਵਾਈ ਦਿੰਨੇ ਅਸੀਂ ਸਿਰਫ ਸਾਡਾ ਕੰਮ ਆ ਦਵਾਈ ਦੇਣਾ ਆਰਾਮ ਔਰ ਤੰਦਰੁਸਤੀ ਦੇਣਾ ਉਸ ਪਰਮਾਤਮਾ ਦਾ ਉਸ ਗੁਰੂ ਰਾਮਦਾਸ ਦਾ ਕੰਮ ਆ ਔਰ ਉਹਦੀ ਮਿਹਨਤ ਸਦਕਾ ਹੀ ਅੱਜ ਅਸੀਂ ਇਸ ਕੁਰਸੀ ਦੇ ਬੈਠ ਕੇ ਦਰਸ਼ਕਾਂ ਵਾਸਤੇ ਬਾਕੂਬੀ ਜਿਹੜੇ ਫਾਰਮੂਲੇ ਆ ਉਹ ਲੈ ਕੇ ਆ ਰਹੇ ਹਾਂ ਸੋ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਦੇ ਲਈ ਸੋ ਅੱਛਾ ਲਾਕੀ ਸਾਹਿਬ ਜਾਂਦੇ ਜਾਂਦੇ ਫਿਰ ਸਾਨੂੰ ਇਹ ਦੱਸ ਦੋ ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਮਿਲਣਾ ਹੋਵੇ ਤਾਂ ਕਿ ਮੇਰਾ ਰਾਬਤਾ ਕੀਤਾ ਜਾ ਸਕਦਾ ਮਿਲ ਕੇ ਵੀ ਸਕਦੇ ਆ ਬਿਲਕੁਲ ਜੀ ਸਾਨੂੰ ਮਿਲਣ ਲਈ ਜਲੰਧਰ ਦੇ ਵਿੱਚ ਗੜਾ ਰੋਜ ਗੜਾ ਰੋਡ ਤਾਜ ਮਾਰਕੀਟ 38 ਨੰਬਰ ਐਸਓ ਆਪਣਾ ਬਿਲਕੁਲ ਲਾਸਟ ਤੇ ਜਦੋਂ ਆਪਾਂ ਬੱਸ ਸਟੈਂਡ ਤੋਂ ਆਨੇ ਆ ਨੀਅਰ ਕ੍ਰਿਸਟਲ ਪਲਾਜ਼ਾ ਬੜਾ ਸੌਖਾ ਹੈ ਬੱਸ ਸਟੈਂਡ ਤੋਂ ਮਾਤਾ ਜੀ ਤੁਰ ਕੇ ਵੀ ਉਹਨੇ 10 ਮਿੰਟ ਦਾ ਰਸਤਾ ਸਿੱਧਾ ਹੀ ਹੋਣਾ ਰੇਲਵੇ ਲਾਈਨ ਲੰਘ ਕੇ ਸਿੱਧੇ ਤੁਰਿਆ ਨਾ ਲਾਸਟ ਦੇ ਤਾਜ ਮਾਰਕੀਟ ਚ ਆਪਣੀ 38 ਨੰਬਰ ਸਵਾਰ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਉਮੀਦ ਕਰਦਾ ਹਾਂ ਹੋਰ ਨਾਲ ਨੁਸਖੇ ਦੀ ਤਰ੍ਹਾਂ ਇਹ ਨੁਸਖਾ ਇਹ ਫਾਰਮੂਲਾ ਵੀ ਤੁਹਾਨੂੰ ਕਾਫੀ ਪਸੰਦ ਆਏਗਾ ਪਰ ਮੇਰੀ ਗੁਜ਼ਾਰਿਸ਼ ਮੇਰੀ ਅਪੀਲ ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਇੱਕ ਵਾਰ ਨੁਸਖਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਦੀ ਸ ਜ਼ਰੂਰੀ ਲੈਣੀ ਹੈ ਔਰ ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਕਰ ਸਕਦੇ ਨੁਕਸਾਨ ਇਸ ਕਰਕੇ ਕਰ ਸਕਦੇ ਕਿਉਂਕਿ ਤੁਹਾਨੂੰ ਆਪਣੀ ਤਾਸੀਰ ਦਾ ਇਲਮ ਨਹੀਂ ਹੁੰਦਾ ਕਿ ਤੁਹਾਡੀ ਤਾਸੀਰ ਕਿਹੜੀ ਆ ਔਰ ਕਿਸ ਤਰ੍ਹਾਂ ਤਰੀਕੇ ਦਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸੈੱਟ ਬੈਠਣਾ ਜੀ ਕੁਝ ਕਹਿਣਾ ਚਾਹੋਗੇ ਹੋਰ ਕਰਨ ਸਾਹਿਬ ਬਿਲਕੁਲ ਜੀ ਬਿਲਕੁਲ ਜਿਹੜਾ ਇਹਦਾ ਇਨਟੇਕ ਕਰਨ ਦਾ ਸਮਾਂ ਵਾ ਉਹ ਵੈਸੇ ਅਸੀਂ ਹਮੇਸ਼ਾ ਦੱਸ ਦਿੰਦੇ ਹਾਂ ਕਿ ਖਾਲੀ ਪੇਟ ਲਓਗੇ ਜ਼ਿਆਦਾ ਸੋਰੇਗਾ ਪਰ ਨਹੀਂ ਇਸ ਚੀਜ਼ ਦੇ ਵਿੱਚ ਟਵਿਸਟ ਵਾ ਇਹਨੂੰ ਤੁਸੀਂ ਜਦੋਂ ਵੀ ਲੈਣਾ ਵਾ ਖਾਣਾ ਖਾਣ ਤੋਂ ਬਾਅਦ ਹੀ ਲੈਣਾ ਅਗਰ ਇਹਨੂੰ ਤੁਸੀਂ ਖਾਣਾ ਖਾਣ ਤੋਂ ਬਾਅਦ ਲਓਗੇ ਇਹ ਡਾਈਜੈਸ਼ਨ ਵਾਸਤੇ ਇਹ LDL ਚ ਵਾਸਤੇ ਕੋਲੇਸਟ੍ਰੋਲ ਵਾਸਤੇ 슈ਗਰ ਵਾਸਤੇ ਬੜਾ ਬਾਖੂਬ ਫਾਇਦਾ ਦੇਵੇਗਾ ਔਰ ਦੁਪਹਿਰ ਦੇ ਖਾਣੇ ਤੋਂ ਬਾਅਦ ਔਰ ਰਾਤ ਦੇ ਖਾਣੇ ਤੋਂ ਬਾਅਦ ਸਿਰਫ ਅੱਧਾ ਅੱਧਾ ਗਲਾਸ ਤੁਸੀਂ ਦੋ ਟਾਈਮ ਲੈਣਾ ਵਾ ਔਰ ਇਹ ਕੀ ਨਜ਼ਾਰੇ ਲੈ ਕੇ ਆਏਗਾ ਜਿਹੜਾ ਟਾਈਮਿੰਗ ਕਿੰਨੀ ਰਹੇਗੀ ਖਾਣੇ ਤੋਂ ਬਾਅਦ ਇਹ ਟਾਈਮਿੰਗ ਇਨ ਦੀ ਮੰਨ ਕੇ ਚੱਲੋ ਤੁਸੀਂ ਅੱਧੇ ਘੰਟੇ ਤੋਂ ਪੌਣੇ ਘੰਟੇ ਦਾ ਪ੍ਰੋਸੈਸ ਹੋਏ ਗਈ ਹੋਏਗਾ ਜੀ ਜੀ ਮਤਲਬ ਅੱਧਾ ਘੰਟਾ ਪਹਿਲਾਂ ਅਸੀਂ ਖਾਣੇ ਤੋਂ ਲੈ ਸਕਦੇ ਆ ਜਾਂ ਫਿਰ ਅੱਧਾ ਘੰਟਾ ਬਾਅਦ ਜੀ ਅੱਧਾ ਘੰਟਾ ਬਾਅਦ ਚ ਲਾਵਾਂਗੇ ਇਹ ਅੱਧਾ ਘੰਟਾ ਬਾਅਦ ਚ ਲਾਓਗੇ ਤਾਂ ਬਹੁਤ ਅੱਛਾ ਰਿਜ਼ਲਟ ਦੇਗਾ ਔਰ ਇਹਨੂੰ ਖਾਣਾ ਖਾਣ ਤੋਂ ਬਾਅਦ ਹੀ ਲੈਣਾ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਉਮੀਦ ਕਰਦਾ ਹਾਂ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਿਆਦਾ ਜ਼ਰੂਰਤ ਹੈ ਧੰਨਵਾਦ